ਔਰ ਜਦ ਕਦੀ ਐਸੀ ਕਥਾ ਚੱਲੇ, ਮੈਨੂੰ ਪੰਜਾਬ ਦਾ ਇੱਕ ਸੰਤ ਚੇਤੇ ਆ ਜਾਂਦਾ। ਇੱਕੋ ਹੀ ਦਫਾ ਮੈਨੂੰ ਲੈ ਕੇ ਗਏ, ਮੁੜ ਕੇ ਨਾ ਉਹਨਾਂ ਨੇ ਮੈਨੂੰ ਕਦੀ ਯਾਦ ਕੀਤਾ ਤੇ ਨਾ ਮੈਂ ਉਧਰ ਦਾ ਰੁਖ ਕੀਤਾ। ਉਹ ਮੈਨੂੰ ਲੈ ਗਏ ਵੀ ਤੁਹਾਨੂੰ ਪੁਰਾਣੇ ਮਹਾਂਪੁਰਸ਼ਾਂ ਦੇ ਜੋ ਪਹਿਲੇ ਸਨ, ਉਹਨਾਂ ਦੇ ਬਸਤਰ ਦਿਖਾਈਏ। ਇੱਕ ਕਮਰੇ 'ਚ ਲੈ ਗਏ, ਕਹਿੰਦੇ ਕਿ ਸੰਤ ਜੀ ਦੇ 300 ਚੋਲੇ ਨੇ, 300। ਮੈਂ ਕਿਹਾ ਚੰਗਾ ਹੁੰਦਾ ਕਿਧਰੇ ਕੱਪੜੇ ਦੀ ਦੁਕਾਨ ਹੀ ਪਾ ਲੈਂਦੇ ਬਜ਼ਾਜ਼ੀ ਦੀ, ਸਾਰਾ ਦਿਨ ਹੀ ਪਾਉਂਦੇ ਰਹਿੰਦੇ 300 ਚੋਲੇ। ਜੇ ਦਿਨ ਦੇ ਵਿੱਚ ਦੋ ਦੋ ਵੀ ਦਫਾ ਬਦਲਣ, ਤਿੰਨ ਤਿੰਨ ਦਫਾ ਵੀ ਬਦਲਣ, ਤੇ ਇਹਨਾਂ ਵਿਚਾਰਿਆਂ ਦੀ ਚੋਲਿਆਂ ਦੀ ਕਦੋਂ ਜੋ ਹੈ ਆਵੇਗੀ ਵਾਰੀ। ਦੂਸਰੇ ਕਮਰੇ 'ਚ ਲੈ ਗਏ, ਇਹ 200 ਜੋੜੇ ਨੇ ਪੈਰਾਂ ਦੇ, ਇਹ ਹਿਰਨ ਦੀ ਖਲ ਦੇ ਬਣੇ ਨੇ, ਇਹ ਸ਼ੇਰ ਦੀ ਖਲ ਦੇ ਨੇ, ਇਹ ਊਠ ਦੀ ਖਲ ਦੇ ਨੇ, ਇੰਜ ਮੈਨੂੰ ਕਹੇ। ਪਰ ਇਹ ਫਲਾਣੇ ਮੁਲਕ ਦੇ ਨੇ, ਇਹ ਫਲਾਣੇ ਮੁਲਕ ਦੇ ਨੇ। ਮੈਂ ਕਹਿੰਦਾ ਸੰਤਾਂ ਨੂੰ ਬਾਟਾ ਦੀ ਏਜੰਸੀ ਲੈ ਕੇ ਦੇਣੀ ਸੀ, ਇਹ ਕਿਹੜੇ ਚੱਕਰਾਂ 'ਚ ਪਿਆ? ਮੈਂ ਕਿਹਾ ਤੁਸੀਂ ਮੈਨੂੰ ਸੰਤ ਦੇ ਡੇਰੇ ਲਿਆਏ ਹੋ ਨਾ, ਇੱਕ ਮਹਾਂਪੁਰਸ਼ਾਂ ਦੇ ਡੇਰੇ ਔਰ ਉਹਨਾਂ ਦੀ ਬਰਸੀ, ਕੋਈ ਗਿਆਨ ਦੀ ਗੱਲ ਸੁਣਾਓ ਉਹਨਾਂ ਦੀ, ਉਹਨਾਂ ਕੀ ਦੈਵੀ ਗੁਣ ਸਨ, ਕਿਹੜੇ ਚੱਕਰਾਂ 'ਚ ਪੈ ਗਏ ਤੇ ਮੈਂ ਕਿਧਰੇ ਵੀ ਦੇਖ ਸਕਦਾ। ਵੱਧ ਤੋਂ ਵੱਧ ਬਾਜ਼ਾਰ ਦੇ ਕੇ ਸਭ ਕੁਝ ਮੈਨੂੰ ਦੇਖਣ ਨੂੰ ਮਿਲ ਜਾਏਗਾ। ਇਹ ਤੇ ਤੁਸੀਂ ਮੈਨੂੰ ਬਾਜ਼ਾਰ ਵਿੱਚ ਘੁਮਾਉਂਦੇ ਪਏ ਹੋ, ਕਿਸੇ ਸੰਤ ਦੇ ਡੇਰੇ 'ਚ ਨਹੀਂ, ਇਹ ਤੇ ਬਾਜ਼ਾਰ 'ਚ ਮੈਨੂੰ ਘੁਮਾ ਰਹੇ ਹੋ, ਇਹ ਤੇ ਮੈਂ ਸਭ ਕੁਝ ਬਾਜ਼ਾਰ ਵਿੱਚ ਵੀ ਦੇਖ ਸਕਦਾ। ਮੇਰੇ ਮੂੰਹੋਂ ਇਸ ਤਰ੍ਹਾਂ ਦੇ ਬੋਲ ਸੁਣ ਕੇ ਨਾ ਅੱਗੇ ਲੈ ਜਾਣ ਦੀ ਹਿੰਮਤ ਨਹੀਂ ਪਈ ਡੇਰੇ ਔਰ ਉਹਨਾਂ ਦੀ ਬਰਸੀ, ਕੋਈ ਗਿਆਨ ਦੀ ਗੱਲ ਸੁਣਾਓ ਉਹਨਾਂ ਦੀ, ਉਹਨਾਂ ਕੀ ਦੈਵੀ ਗੁਣ ਸਨ, ਕਿਹੜੇ ਚੱਕਰਾਂ 'ਚ ਪੈ ਗਏ ਤੇ ਮੈਂ ਕਿਧਰੇ ਵੀ ਦੇਖ ਸਕਦਾ। ਵੱਧ ਤੋਂ ਵੱਧ ਬਾਜ਼ਾਰ ਦੇ ਕੇ ਸਭ ਕੁਝ ਮੈਨੂੰ ਦੇਖਣ ਨੂੰ ਮਿਲ ਜਾਏਗਾ। ਇਹ ਤੇ ਤੁਸੀਂ ਮੈਨੂੰ ਬਾਜ਼ਾਰ ਵਿੱਚ ਘੁਮਾਉਂਦੇ ਪਏ ਹੋ, ਕਿਸੇ ਸੰਤ ਦੇ ਡੇਰੇ 'ਚ ਨਹੀਂ, ਇਹ ਤੇ ਬਾਜ਼ਾਰ 'ਚ ਮੈਨੂੰ ਘੁਮਾ ਰਹੇ ਹੋ, ਇਹ ਤੇ ਮੈਂ ਸਭ ਕੁਝ ਬਾਜ਼ਾਰ ਵਿੱਚ ਵੀ ਦੇਖ ਸਕਦਾ। ਮੇਰੇ ਮੂੰਹੋਂ ਇਸ ਤਰ੍ਹਾਂ ਦੇ ਬੋਲ ਸੁਣ ਕੇ ਨਾ ਅੱਗੇ ਲੈ ਜਾਣ ਦੀ ਹਿੰਮਤ ਨਹੀਂ ਪਈ, ਵਰਨਾ ਇਹਨਾਂ ਨੇ ਮੈਨੂੰ ਕਾਰਾਂ ਦਿਖਾਣੀਆਂ ਸਨ ਜੋ 18 ਖੜੀਆਂ ਸਨ ਲਾਈਨ ਲਾ ਕੇ। ਉਹਨਾਂ ਨੇ ਦੇਖ ਲਏ ਤੇ ਮੂੰਹ ਫਟ ਬੰਦਾ ਹੈ, ਇਹਦੇ ਦਿਲ ਦੇ 'ਚ ਨਹੀਂ ਰੱਖਦਾ ਔਰ ਇਹ ਜੋ ਕੁਝ ਕਹੀ ਜਾਂਦਾ ਹੈ ਇਹਦੀ ਤੋਹੀਨ ਕਰੀ ਜਾਂਦਾ ਹੈ। ਮੈਂ ਕਿਹਾ ਠੀਕ ਹੈ, ਤੁਸੀਂ ਦਿਖਾਈ ਜਾਓ, ਆਪਾਂ ਤੇ ਵਿਆਖਿਆਕਾਰਾਂ ਵਿਆਖਿਆ ਕਰਦੇ ਜਾਵਾਂਗੇ, ਤੁਹਾਨੂੰ ਸੁਣਾਈ ਜਾਵਾਂਗੇ। ਹਿੰਮਤ ਨਹੀਂ ਪਈ ਉਹਨਾਂ ਦੀ, ਕਿਉਂਕਿ ਬਾਅਦ ਵਿੱਚ ਮੈਨੂੰ ਪਤਾ ਚੱਲਿਆ ਉਹਨਾਂ ਨੇ ਤੁਹਾਨੂੰ ਜੇ ਗੱਡੀਆਂ ਦਿਖਾਣੀਆਂ ਸਨ ਤੁਸੀਂ ਅਜੇ ਗਏ ਨਹੀਂ, ਅਜੇ ਤੁਹਾਨੂੰ ਏਅਰ ਕੰਡੀਸ਼ਨ ਰੂਮ ਦਿਖਾਣੇ ਸਨ, ਤੁਸੀਂ ਜੋ ਹੈ ਤਰਕ ਖੜੀ ਕਰ ਦਿੱਤੀ, ਹੋ ਲੈ ਨਹੀਂ ਗਏ ਤੁਹਾਡੀ। ਮੈਂ ਕਿਹਾ ਚੰਗਾ ਜਾਨ ਛੁੱਟੀ, ਐਵੇਂ ਸਿਰ ਖਪਾਉਂਦੇ ਰਹਿੰਦੇ ਮੇਰੇ, ਐਵੇਂ ਵਕਤ ਜ਼ਾਇਆ ਕਰਨਾ ਸੀ। ਇਹੀ ਸਭ ਕੁਝ ਦੇਖਣਾ ਤਾਂ ਬਾਜ਼ਾਰ ਵਿੱਚ ਥੋੜ੍ਹਾ ਹੈ, ਇਹੀ ਕੁਝ ਇੱਕ ਸੰਤ ਦੇ ਡੇਰੇ 'ਚ ਦੇਖਣਾ। ਸੰਤ ਦੇ ਡੇਰੇ ਤੇ ਆਂਦਾ ਮਨੁੱਖ ਸਤਸੰਗ ਦੇ, ਦੈਵੀ ਗੁਣਾਂ ਦੇ। ਪਰ ਬਦਕਿਸਮਤੀ ਅਸੀਂ ਵੱਡਾ ਮਨੁੱਖ ਉਸ ਨੂੰ ਕਹਿੰਦੇ ਹਾਂ ਜਿਹਦੇ ਕੋਲ ਧਨ ਦੀ ਨੁਮਾਇਸ਼ ਹੋਵੇ, ਵੱਡਾ ਸੰਤ ਵੀ ਉਸ ਨੂੰ ਕਹਿੰਦੇ ਹਾਂ ਜਿਹਦੇ ਕੋਲ ਧਨ ਦੀ ਨੁਮਾਇਸ਼। ਬਈ ਇਹਦੇ ਕੋਲ 100 ਰਾਇਲ ਰੋਇਸ ਕਾਰਾਂ ਖੜੀਆਂ ਨੇ, ਬਹੁਤ ਵੱਡਾ ਸੰਤ ਹੈ, ਬਹੁਤ ਵੱਡਾ ਸੰਤ ਹੈ। ਫਿਰ ਵਿਚਾਰਾ ਕਬੀਰ ਤੇ ਬਿਲਕੁਲ ਸੰਤ ਨਹੀਂ ਹੋਵੇਗਾ, ਉਹਦੇ ਕੋਲ ਤੇ ਟੁੱਟੀ ਮੰਜੀ ਵੀ ਨਹੀਂ ਸੀ ਕਰਦੇ, ਉਹ ਤੇ ਫਿਰ ਬਿਲਕੁਲ ਸੰਤ ਨਹੀਂ। ਜਿਸ ਢੰਗ ਨਾਲ ਹੀ ਸੰਤ ਨੂੰ ਨਾਪਣਾ ਹੈ, ਇਹ ਮੀਟਰ ਨਹੀਂ ਨੇ ਜੋ ਦੁਨੀਆ ਨੇ ਮੀਟਰ ਬਣਾਏ ਹੋਏ ਨੇ ਨਾਪਣ ਦੇ ਸੰਤਾਂ ਨੂੰ, ਯਕੀਨ ਜਾਣੋ ਇਹ ਮੀਟਰ ਨਹੀਂ ਨੇ।